ਸਤਿ ਸ਼੍ਰੀ ਅਕਾਲ।
ਲੋ ਵੀ, ਕਿਆ ਹਾਲ ਚਾਲ ਆ ਮਿੱਤਰੋ? ਤੇ ਸੂਰਜ ਚੜ੍ਹ ਗਿਆ, ਮੱਥੇ ਲੱਗ ਗਿਆ ਅੱਜ ਸਾਜਰੇ, ਲੇਟ ਹੋ ਗਏ। ਤੇ ਅੱਜ ਆਪਾਂ ਬਾਈ ਤੁਹਾਡੇ ਵਾਸਤੇ ਇੱਕ ਜੰਤਰ ਲੈ ਕੇ ਆਏ ਆ ਵਧੀਆ ਜਿਹਾ। ਦਿਵਾਲੀ ਦੇ ਦਿਨ ਚੱਲਦੇ ਹਨ ਨੀ ਗੁਰਬਾਜ? ਦਿਵਾਲੀ ਦੇ
ਆਉਣੇ ਵਾਲੀ ਆ, ਬੰਬਾਂ ਦਾ ਖਰੀਦ ਲਓ।
ਬੰਬ ਤਾਂ ਲੈ ਆਂਦੇ।
ਆਏ ਹੋ।
ਹੋਰ।
ਤੇ
ਆਪਾਂ ਇੱਕ ਮਸ਼ੀਨ ਮੰਗਾਈ ਤੀ ਆਨਲਾਈਨ। ਤੇ ਬਾਈ ਘਰ ਪੇਂਟ ਵਗੈਰਾ ਕਰ ਸਕਦੇ ਆ, ਰੰਗ ਕਰ ਸਕਦੇ ਗੇਟ ਨੂੰ। ਪਹਿਲਾਂ ਤਾਂ ਹਾਲਤ ਆਹ ਸੀ ਤੇ ਬਾਕੀ ਹੁਣ ਬਣ ਗਈ ਗੱਲਬਾਤ ਪੂਰੀ। ਇਹ ਸਰਦਾਰ ਜੀ ਲੱਗੇ ਮੂੰਹ ਪਰ ਕੱਪੜਾ ਕੁੱਪੜਾ ਪਾ ਕੇ ਲੱਗੇ ਐਨ। ਪ੍ਰੈਸ਼ਰ ਦਾ ਤਾਂ ਜਮੀ ਪਤਾ ਨਹੀਂ ਲੱਗਦਾ ਵੀ ਨਿਕਲ ਰਿਹਾ ਹੈ। ਬਿਲਕੁਲ ਹੀ ਹਲਕਾ ਹਲਕਾ ਵੱਜ ਰਿਹਾ। ਰੰਗ ਦੀ ਕੁਆਲਿਟੀ ਦੇਖ ਲਓ ਵੀ ਜਿੱਦਾਂ ਨਵਾਂ ਹੀ ਕਰਿਆ ਵਾ ਹੁੰਦਾ ਹੈ, ਪਹਿਲਾਂ ਨਵਾਂ ਹੀ ਹੈ ਵੀ। ਵੈਸੇ ਵਧੀਆ ਹੋ ਰਿਹਾ, ਕੋਈ ਉਹ ਨਹੀਂ ਹੈ, ਬਰੱਸ਼ ਵਾਲਾ ਕੰਮ ਨਹੀਂ ਹੈ, ਜਿਹਦੇ ਲਾਈਨਾਂ ਜਿਹੀਆਂ ਪੈ ਜਾਂਦੀਆਂ ਤੇ ਉਹੀ ਦਿਖ ਰਹੀਆਂ ਜਿਹੜੀਆਂ ਆਪਣੀਆਂ ਪਹਿਲਾਂ ਪਈਆਂ ਵੀਆਂ। ਜੇ ਆਪਾਂ ਜ਼ੀਰੋ ਤੇ ਕਰੀਏ ਤਾਂ ਹੋਰ ਵੀ ਵਧੀਆ ਹੋ ਸਕਦਾ ਹੈ। ਬਾਕੀ ਜਿਹੜਾ ਲਾਗ ਪਾਸ ਜਿਵੇਂ ਟਾਈਲਾਂ ਟੂਲਾਂ ਹੈ, ਆਪਣਾ ਦਰਵਾਜ਼ਾ ਹੈ, ਉਹ ਚੀਜ਼ ਨੂੰ ਕਵਰ ਕਰ ਲਓ, ਫਿਰ ਇਹਦੇ ਨਾਲ ਕਰਿਓ। ਲਓ ਜੀ, ਇੱਥੇ ਤਾਂ ਵੈਸੇ ਹੀ ਪਤਾ ਲੱਗ ਰਿਹਾ ਵੀ ਉੱਪਰਲੀ ਸਾਈਡ ਹੋਵੇ, ਨੀਚੇ ਹੋਇਆ ਵਾ। ਤੇ ਕਹਿੰਦਾ ਦਿਵਾਲੀ ਆਉਂਦੀ ਰੰਗ ਕਰ ਦੋ। ਹੈਂ ਓਏ, ਅੱਜ ਆਪ ਸਕੂਲ ਨੂੰ ਚੱਲਿਆ ਕੰਮ ਲਾ ਕੇ। ਸਿੰਘ ਵੀ ਆ ਗਏ ਦਮਾਲੇ ਵਾਲੇ। ਲੈ, ਇੱਕ ਹੋਰ ਆ ਗਿਆ ਨੀਲਾ ਬਾਣਾ। ਸਾਈਡ ਹੋ ਜਾ ਓਏ, ਕੱਪੜਿਆਂ ਤੇ ਪੈ ਜਾਣਾ ਤੇਰੇ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਪ੍ਰੈਸ਼ਰ ਬੜੀ ਸਪੀਡ ਨਾਲ ਨਿਕਲ ਰਿਹਾ ਬਾਈ। ਪੈਪ ਬਥੇਰੀ ਲੰਬੀ ਹੈ, ਲੱਕ ਤੇ ਬੰਨ੍ਹ ਕੇ ਜਾਂ ਰੱਖ ਕੇ ਵੀ ਆਪਾਂ ਕਰ ਸਕਦੇ ਹਾਂ। ਪੇਂਟ ਹੋ ਰਿਹਾ ਪੇਂਟ। ਨਾ ਇਹਦੇ ਨਾਲ ਬਹੁਤੀ ਵੇਸਟਿੰਗ ਹੈ, ਨਾ ਆਪਣਾ ਬਹੁਤਾ ਰੰਗ ਲੱਗਦਾ ਏ, ਨਾ ਬਰੱਸ਼ ਨੂੰ ਲਿਬੜਦਾ ਏ, ਨਾ ਕੋਈ ਬਾਲਟੀ, ਨਾ ਡੱਬਾ, ਕੁਛ ਨਹੀਂ ਲਿਬੜਦਾ ਹੈਗਾ। ਇਹ 'ਚ ਆਪਣਾ 1 ਲੀਟਰ ਪੈ ਜਾਂਦਾ ਤਕਰੀਬਨ ਤਕਰੀਬਨ ਛੋਟੀ ਜਿਹੀ ਬੋਤਲ 'ਚ। ਲੈ ਬਾਈ, ਐਨ ਬਣ ਗਈ ਗੱਲਬਾਤ। ਅੱਧ ਤੱਕ ਹੋਇਆ ਵੇ, ਇਹ ਨਹੀਂ ਹੋਇਆ, ਆਹ ਹੋ ਗਿਆ। ਬੰਦਾ ਆਰ ਪਾਰ ਐਨ ਦਿਖਦਾ ਹੁਣ ਤਾਂ ਤੁਰਦਾ ਫਿਰਦਾ। ਇਹ ਬਾਈ ਸਾਨੂੰ ਮਸ਼ੀਨ ਮੰਗਾਉਣੀ ਪੈ ਗਈ ਐਟ ਏ ਟਾਈਮ, ਯਾਨੀ ਕਿ ਹਫ਼ਤਾ ਕੁ ਪਹਿਲਾਂ ਆਰਡਰ ਕਰੀ ਤੀ, ਆ ਗਈ। ਪੇਂਟਰ ਕੋਈ ਆਪਾਂ ਨੂੰ ਮਿਲਿਆ ਨਹੀਂ ਹੈਗਾ, ਤਾਂ ਕਰਕੇ ਖੁਦ ਹੀ ਕਰਨਾ ਪਿਆ ਸਿਸਟਮ। ਬਣਾਉਂਦੀ ਜਾਂਦੀ ਨਵਾਂ ਐਨ। ਲੈ ਬਾਈ, ਆਹ ਕਰਤਾ ਤਾਂ ਕੱਲ੍ਹ ਦਿਖਦਾ ਆਰ ਪਾਰ ਬੰਦਾ ਵੀ। ਇਹ ਚੀਜ਼ ਦਾ ਫਾਇਦਾ ਤਾਂ ਹੈਗਾ ਏ, ਜੇ ਆਪਾਂ ਨੂੰ ਨਹੀਂ ਪੇਂਟਰ ਮਿਲਦਾ ਤਾਂ ਮਸ਼ੀਨ ਮੰਗਾ ਲਓ। ਦਿਵਾਲੀ ਨੂੰ ਰਹਿ ਗਏ 10 ਦਿਨ, 15 ਕੁ, ਵਧੀਆ ਸਰ ਜਾਂਦਾ ਏ। ਆਹ ਜਿਹੜੇ ਫੁੱਲ ਰਹਿ ਗਏ ਤਾਂ ਆਪਾਂ ਕਰਾਂਗੇ ਉਹਦੇ ਨਾਲ ਹੀ, ਬੁਰਸ਼ ਨਾਲ। ਬਰੱਸ਼ ਲੈ ਕੇ ਇਹਨੂੰ ਜਿਹੜਾ ਰੰਗ ਹੋਇਆ ਵਾ ਤਾਂ ਸਿਲਵਰ ਉਹੀ ਕਰਾਂਗੇ।
ਜਾਲੀਆਂ ਜੂਲੀਆਂ ਨੂੰ ਉਹਨੇ ਪਰਦੇ ਪੁਰਦੇ ਤਾਰ ਕੇ ਐਨ ਕਵਰ ਅਪ ਕਰਕੇ ਆ, ਜਾਣੀ ਕਿ ਕਵਰ ਨਹੀਂ ਤਾਂ ਕਰਿਆ ਵਾ, ਰਾਤ ਨੂੰ ਕਰਿਆ ਇਹ, ਤਾਂ ਕਰਕੇ ਹੋ ਗਿਆ। ਟੈਲਾਂ ਟੂਲਾਂ ਪਰ ਤਾਂ ਚਲੋ ਕੱਪੜਾ ਵੱਜ ਕੇ ਸਾਫ਼ ਹੋ ਜਾਂਦਾ ਥਿੰਨਰ ਥੁੰਨਰ ਨਾਲ, ਜਾਂ ਆਪਣਾ ਪੈਟਰੋਲ ਡੀਜ਼ਲ ਜਾਂ ਹੋਰ ਚੀਜ਼ ਆ ਜਾਂਦੀ ਹੈ, ਬਥੇਰੀਆਂ ਚੀਜ਼ਾਂ ਮਿਲ ਜਾਂਦੀਆਂ। ਵੀ ਆਹ ਚੀਜ਼ ਬਾਈ ਕਵਰ ਕਰ ਲਿਓ, ਸਾਨੂੰ ਰਾਤ 'ਚ ਨਹੀਂ ਪਤਾ ਲੱਗਿਆ। ਬਾਕੀ ਹੁਣ ਉੱਥੇ ਆਪਾਂ ਗੇਟ ਤੇ ਸਾਰਾ ਕਵਰ ਕਰਿਆ ਵੇ। ਚੈੱਕ ਕਰ ਲਓ ਵੀ ਆਪਾਂ ਛੋਟੀ ਜਿਹੀ ਚੀਜ਼ ਨਾਲ ਵਧੀਆ ਕੰਮ ਨਿਕਲ ਜਾਂਦਾ ਹੈ। ਕਿਉਂ ਬਾਈ, ਚੱਲਦਾ ਭੂਕ ਨਾ? ਲੈ ਕੇ ਨਹੀਂ ਜਾਣੀ ਰੋਟੀ? ਕਿੰਨੀਆਂ ਲੈ ਕੇ ਚੱਲੇ ਆ? ਦੋ। ਲੈ ਬਾਈ, ਭੂਕ ਨੇ ਬਣਾ ਬਣਾ ਪਹਿਲਾਂ ਖਾਂਦੇ ਹੁੰਦੇ ਤੇ, ਹੁਣ ਵੀ ਚੱਲਦਾ, ਪਿੰਡਾਂ 'ਚ ਚੱਲਦਾ, ਸ਼ਹਿਰਾਂ ਸ਼ੁਰਾਂ 'ਚ ਤਾਂ ਸੈਂਡਵਿਚ ਹੈਂ, ਇਹ ਵੀ ਦੇਸੀ ਬਣਾ ਲੈਂਦੇ ਆ ਘਰ। ਤੇ ਆਪਾਂ ਇੱਕ ਆਹ ਡੱਬਾ ਲੈ ਕੇ ਆਏ ਤੇ ਇਹ ਨਾਲ ਆਪਣਾ ਸਰ ਗਿਆ ਕਾਫੀ। ਲੀਟਰ ਖੰਡ ਦਾ ਹੀ ਹੈ, 412 ਰੁਪਏ ਦਾ, 370 70 ਤੋਂ ਦਿੱਤਾ ਏ। ਬਾਕੀ ਚਲੋ ਅੱਗੇ ਦੇਖਦੇ, ਮਿਲਦੇ ਅਗਲੀ ਵੀਡੀਓ 'ਚ।